ਮੈਂ ਸੁਰਿੰਦਰ ਸਿੰਘ ਨੰਗਲਾਂ ਜੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬੋਲ ਰਿਹਾ ਜੀ। ਮੇਰੇ ਨਾਲ ਧੋਖਾਧੜੀ ਹੋਈ ਹੈ ਜੀ। ਮੈਂ ਆਪਣੇ ਬੱਚੇ ਭਰਤੀ ਕਰਾਉਣ ਸੰਬੰਧੀ ਕਿਸੇ ਨੇ ਗੱਲ ਕੀਤੀ ਸੀ ਕਿ ਇਸ ਰਿਸ਼ਤੇਦਾਰ ਨੇ ਮੈਨੂੰ ਦੱਸਿਆ ਸੀ ਕਿ ਇਹ ਤਰਲੋਚਨ ਸਿੰਘ ਆਦਮਪੁਰ, ਅਤੇ ਉਹਨਾਂ ਦੇ ਨਾਲ ਸੰਪਰਕ ਹੋਇਆ ਸਾਡਾ ਜੀ। ਸੰਪਰਕ ਕਰਨ ਦੇ ਨਾਲ ਸਾਨੂੰ ਨੰਬਰ ਭੇਜਿਆ ਜੀ। ਨੰਬਰ 'ਤੇ ਉਹ ਕਹਿੰਦੇ ਤੁਸੀਂ ਇੰਨੇ ਪੈਸੇ ਲੱਗਣੇ ਸਾਡੇ, ਇੱਕ ਬੱਚੇ ਦੇ ਸੱਤਰ ਹਜ਼ਾਰ ਰੁਪਈਆ ਜੀ, ਤੁਸੀਂ ਭਰਤੀ ਕਰਾਉਣੀ ਤਾਂ ਸਾਨੂੰ ਇਸ ਨੰਬਰ 'ਤੇ ਇੰਨੇ ਪੈਸੇ ਪਾ ਦਿਓ। ਤਾਂ ਮੈਂ ਦੋਹਾਂ ਬੱਚਿਆਂ ਦੇ ਜੀ, ਹੋਰ ਵੀ ਰਿਸ਼ਤੇਦਾਰਾਂ ਦਾ ਵੀ, ਆਪਣੇ ਬੱਚੇ ਦੋਹਾਂ ਬੱਚਿਆਂ ਦਾ ਪਚਵੰਜਾ ਹਜ਼ਾਰ ਰੁਪਈਆ ਉਹਨੂੰ ਮੈਂ ਪਾ ਦਿੱਤਾ। ਉਹ ਤੋਂ ਬਾਅਦ ਵਿੱਚ ਮੈਨੂੰ ਦੋ ਹਜ਼ਾਰ ਇੱਕੀ ਦੀ ਗੱਲ ਹੈ ਜੀ। ਮੁੜ ਕੇ ਅਸੀਂ ਉਹਨਾਂ ਨੂੰ ਫੋਨ 'ਤੇ ਕੰਟੈਕਟ ਕਰਦੇ ਰਹੇ, ਬਸ ਕਦੇ ਅੱਜ ਹੋ ਗਿਆ ਜੀ, ਕਦੇ ਕੱਲ੍ਹ ਹੋ ਗਿਆ ਜੀ, ਕਦੇ ਪੰਦਰਾਂ ਦਿਨਾਂ ਨੂੰ ਹੋ ਜਾਣਾ, ਕਦੇ ਫਾਈਲਾਂ ਬਣ ਗਈਆਂ ਜੀ, ਆਹ ਕੁਛ ਹੋ ਗਿਆ ਜੀ, ਆਹ ਹੋ ਗਿਆ। ਉਹ ਤਕਰੀਬਨ ਨੌ ਬੱਚਿਆਂ ਦੇ ਪੈਸੇ ਸੀਗੇ ਜੀ, ਜਿਹੜੀ ਟੋਟਲ ਰਕਮ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਜੀ। ਠੀਕ ਹੈ ਜੀ। ਅਤੇ ਉਹਨਾਂ ਨੇ ਸਾਡੀ ਕੋਈ ਆਈ ਗਈ ਨਹੀਂ ਗਈ। ਗੜ੍ਹਸ਼ੰਕਰ ਕੰਪਲੇਂਟ ਵੀ ਕੀਤੀ, ਉੱਥੋਂ ਵੀ ਸਾਨੂੰ ਥੋੜ੍ਹੇ ਬਹੁਤੇ ਪੈਸੇ ਮਿਲੇ ਜੀ। ਅਤੇ ਉਹ ਤੋਂ ਬਾਅਦ ਵਿੱਚ ਕੇਸ ਮੈਂ ਵਿਜੀਲੈਂਸ ਦਫ਼ਤਰ ਵਿੱਚ ਲਾ ਦਿੱਤਾ, ਉਹ ਹੁਣ ਬੰਦੇ ਅਰੈਸਟ ਹੋ ਗਏ ਜੀ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਬੱਚਿਆਂ ਦੇ ਜਿਹੜੇ ਪੈਸੇ ਆ ਸਾਨੂੰ ਵਾਪਸ ਕਰਵਾਏ ਜਾਣ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਅਸੀਂ।
ਕੀ ਘਟਨਾ ਹੋਈ ਹੈ ਸਾਰੀ?
ਇਹ ਸੁਰਿੰਦਰ ਸਿੰਘ ਜੀ ਮੇਰੇ ਪਿੰਡ ਦੇ ਵਸਨੀਕ ਹੈ, ਪਿੰਡ ਨੰਗਲਾ, ਤਹਿਸੀਲ ਗੜ੍ਹਸ਼ੰਕਰ ਹੈ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਮੈਂ ਅਸੀਂ ਇੱਥੋਂ ਤੋਂ, ਮੇਰੇ ਵਾਈਫ ਸਰਪੰਚ ਹੈ, ਇਹ ਮੇਰੇ ਕੋਲ ਵੀ ਆਏ ਸੀ। ਇਹਨਾਂ ਨੇ ਬੱਚਿਆਂ ਨੂੰ ਰੁਜ਼ਗਾਰ ਦੇਣ ਲਈ ਹਰ ਬੰਦਾ ਕੋਸ਼ਿਸ਼ ਕਰਦਾ, ਇਹਨਾਂ ਨੂੰ ਵੀ ਕਿਸੇ ਤੋਂ ਖਬਰ ਮਿਲੀ ਵੀ ਕੋਈ ਬੰਦਾ ਮੁਲਾਜ਼ਮ ਹੈ, ਪੁਲਿਸ ਦੇ ਵਿੱਚ ਨੌਕਰੀ ਕਰਦਾ, ਵੀ ਉਹ ਭਰਤੀ ਕਰਵਾਉਂਦਾ ਹੈ। ਇਹਨਾਂ ਨੇ ਉਹਨਾਂ ਦੇ ਝਾਂਸੇ 'ਚ ਆ ਕੇ ਪੈਸੇ ਉਹਨੂੰ, ਦੋਨੇ ਇਹਨਾਂ ਦੇ ਬੇਟੀ ਤੇ ਬੇਟਾ ਹੈਗੇ ਆ, ਭਰਤੀ ਕਰਾਉਣ ਦੇ ਚੱਕਰ 'ਚ ਪੈ ਕੇ ਇਹਨਾਂ ਨੇ ਉਹਨਾਂ ਨੂੰ ਪੈਸੇ ਫਸਾ ਲਏ। ਇਹ ਵਿਚਾਰੇ ਦਿਹਾੜੀਦਾਰ ਮਜ਼ਦੂਰ ਹੈਗੇ ਆ, ਆਪਣੇ ਪਤਾ ਨਹੀਂ ਕਿੱਦਾਂ ਪੈਸੇ ਜੋੜੇ ਆ, ਉਹ ਇਹਨਾਂ ਨੇ ਫਸਾ ਲਏ ਆ। ਨਾਲ ਦੀ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਫਸਾ ਲਏ ਆ। ਔਰ ਮੈਨੂੰ ਉਦੋਂ ਦੱਸਿਆ ਸੀ ਇਹਨਾਂ ਨੇ, ਜਦੋਂ ਗੜ੍ਹਸ਼ੰਕਰ ਕੰਪਲੇਂਟ ਇਹਨੇ ਪਾਈ ਸੀ, ਅਸੀਂ ਵੀ ਉਹਨਾਂ ਨੂੰ ਕੋਸ਼ਿਸ਼ ਕੀਤੀ ਕਹਿ ਕੇ ਵੀ ਇਹਨਾਂ ਦੇ ਪੈਸੇ ਦਵਾਏ ਜਾਣ, ਪਰ ਥੋੜ੍ਹੇ ਬਹੁਤੇ ਮਿਲੇ, ਮੁੜ ਕੇ ਉਹਨਾਂ ਨੇ ਇਹਨਾਂ ਨੂੰ ਆਈ ਗਈ ਨਹੀਂ ਦਿੱਤੀ। ਤੇ ਫਿਰ ਇਹਨਾਂ ਨੇ ਹੁਣ ਪਿੱਛੇ ਜੇ ਸਾਨੂੰ ਪਤਾ ਲੱਗਿਆ ਵੀ ਵਿਜੀਲੈਂਸ ਵਿੱਚ ਦਿੱਤੀ ਹੈ ਦਰਖਾਸਤ, ਤੇ ਉਹ ਬੰਦੇ ਹੁਣ ਅਰੈਸਟ ਹੋ ਗਏ ਜਿਹੜੇ ਠੱਗ ਸੀਗੇ। ਦੋ ਬੰਦੇ ਅਰੈਸਟ ਹੋਏ ਆ, ਇੱਕ ਹੋਰ ਜਿਹੜੀ ਉਹਨਾਂ ਦੀ ਟੀਮ 'ਚ ਹੋਏਗਾ ਠੱਗੀ ਠੋਰੀ ਵਾਲੇ ਮਾਮਲੇ 'ਚ, ਉਹ ਹੁਣ ਪੁਲਿਸ ਤਫਤੀਸ਼ ਕਰੂਗੀ। ਇਹ ਪੈਸੇ ਜਿਹੜੇ ਹੈ ਇਹਨਾਂ ਦੇ ਵਿਚਾਰਿਆਂ ਦੇ, ਗਰੀਬਾਂ ਦੇ ਹੈ, ਵਿਆਜ ਤੇ ਵੀ ਲਏ ਹੋਣਗੇ, ਪਤਾ ਨਹੀਂ ਕਿੱਥੋਂ ਪੈਦਾ ਕੀਤੇ ਹੈ। ਉਹ ਰੁਜ਼ਗਾਰ ਲੱਭਦੇ ਲੱਭਦੇ ਆਪਣੇ ਪੈਸੇ ਵੀ ਗਵਾ ਬੈਠੇ ਤੇ ਔਰ ਬੱਚੇ ਵਿਚਾਰੇ ਜਿਹੜੇ ਆ ਉਹ ਇਹਨਾਂ ਦੇ ਬੇਰੁਜ਼ਗਾਰ ਹੈ ਔਰ ਆਪ ਇਹ ਡਿਪਰੈਸ਼ਨ 'ਚ ਚਲੇ ਗਏ।